ਕਿਉਂਕਿ ਮੇਰੇ ਕੋਲੇ ਕਾਫੀ ਵੱਡਾ ਏਰੀਆ ਹੈ, ਨੌ ਹਲਕੇ ਹੈ, ਉੱਨੀ ਲੱਖ ਬੰਦਾ ਹੈ ਜਿਹੜਾ ਵੋਟਰ ਹੈ, ਅਠਾਰਾਂ ਉੱਨੀ ਲੱਖ, ਉਹ ਹਰੇਕ ਨੂੰ ਘਰੇ ਆ ਕੇ ਮਿਲਿਆ ਨਹੀਂ ਜਾ ਸਕਦਾ।
ਪਤਾ ਜੀ, ਹਾਂਜੀ। ਬਿਲਕੁਲ ਜੀ, ਸਹੀ।
ਮੇਰਾ ਦਫ਼ਤਰ ਡੀਸੀ ਦਫ਼ਤਰ ਦੇ ਸਾਹਮਣੇ ਬੱਚਤ ਭਵਨ ਹੈ, ਜਿੱਥੇ ਆ ਮੇਰਾ ਭਰਾ ਹੈ, ਉੱਥੇ ਬਹਿੰਦਾ ਹੈ।
ਠੀਕ ਹੈ ਜੀ।
ਦਫ਼ਤਰ ਦੇ ਵਿੱਚ ਮੌਜੂਦ ਨਹੀਂ ਸੀਗੇ। ਉਸ ਤੋਂ ਬਾਅਦ ਉਹ ਫਿਰ ਉਹਨਾਂ ਨੇ ਮੇਰੀ ਵੀਡੀਓ ਦੇਖੀ ਤੇ ਮੈਨੂੰ ਵੀਡੀਓ ਦੇਖ ਕੇ ਫੋਨ ਕੀਤਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ।
ਚਾਲੀ ਲੱਖ ਬੰਦੇ ਦੀ ਆਬਾਦੀ ਹੈਗੀ ਆ ਇੱਥੇ ਕੱਲੇ ਨਹੀਂ, ਕੱਲੇ Ludhiana ਸ਼ਹਿਰ ਦੇ ਵਿੱਚ ਆਬਾਦੀ ਚਾਲੀ ਲੱਖ ਹੈ। ਤੁਹਾਨੂੰ ਵਿਚਾਰਾ ਕੋਈ ਵੀ ਬੰਦਾ ਸਿੱਧਾ ਵਿਅਕਤੀਗਤ, ਜਦੋਂ ਤੁਸੀਂ ਇਲੈਕਸ਼ਨ ਵੀ ਲੜਦੇ ਹੋ ਤੇ ਜੇ ਅਠਾਰਾਂ ਉੱਨੀ ਲੱਖ ਵੋਟ ਹੈ ਤਾਂ ਤੁਸੀਂ ਇੱਕ ਲੱਖ ਬੰਦੇ ਨੂੰ ਵੀ ਆਪਦਾ ਚਿਹਰਾ ਨਹੀਂ ਵਿਖਾ ਸਕਦੇ। ਉਹ ਉਹ ਆਫਿਸ ਆ, ਉੱਥੇ ਮੇਰਾ ਬੰਦਾ ਉਹ ਉਹ ਦਿਨ ਦੇ ਦਿਨ ਨਹੀਂ ਖੋਲਦਾ। That might be Saturday, Sunday, ਕਿਸੇ ਦਿਨ ਛੁੱਟੀ ਵਾਲੇ ਦਿਨ ਆਫ ਹੋਵੇ, ਲੇਕਿਨ ਹੁੰਦਾ। ਹੁਣ ਤੁਸੀਂ ਕੈਂਸਰ ਦੀ ਗੱਲ ਕੀਤੀ ਕਿ ਯਾਰ ਇੱਕ ਬੁੱਢੇ ਨਾਲੇ ਦਾ ਮਸਲਾ। ਹੁਣ ਬੁੱਢੇ ਨਾਲੇ ਦੇ ਮਸਲੇ ਤੁਹਾਨੂੰ ਪਤਾ ਹੈ, ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ, ਤੁਹਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਵੀ।
ਬਹੁਤ ਅੱਛੀ ਗੱਲ ਹੈ ਜੀ
ਔਰ
ਕਿ ਚਾਹੇ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਆ, ਮੈਂ ਬੀਜੇਪੀ ਨਾਲ ਸੰਬੰਧਿਤ ਆ, ਲੇਕਿਨ ਜਿਹੜਾ ਐਮਪੀ ਹੁੰਦਾ, ਚਾਹੇ ਕੋਈ ਐਮਐਲਏ ਬਣ ਜਾਏ, ਚਾਹੇ ਕੋਈ ਐਮਪੀ ਬਣ ਜਾਏ, ਚਾਹੇ ਮੁੱਖ ਮੰਤਰੀ ਬਣ ਜਾਏ, ਚਾਹੇ ਪ੍ਰਧਾਨ ਮੰਤਰੀ ਬਣ ਜਾਏ, ਉਹ ਸਾਰੇ ਲੋਕਾਂ ਦਾ ਸਾਂਝਾ ਹੁੰਦਾ।
ਬੀਜੇਪੀ ਦੇ ਮੇਰੇ ਨਾਲ ਕੌਣ ਵੱਡਾ ਹੈ ਕੇਸਿਸ ਦੇ ਵਿੱਚ? ਉਹਨਾਂ ਕੋਲੇ ਵੀ ਉਨੀ power, because he is Rajya Sabha. Bittu ji ਉਹ ਮੰਤਰੀ ਨੇ railway, he is bigger than me now. ਨਹੀਂ ਨਹੀਂ, ਮੈਂ ਤੈਨੂੰ ਨਹੀਂ ਕਹਿ ਰਿਹਾ ਤੂੰ ਉੱਥੇ ਜਾਣਾ, ਪਹਿਲਾਂ ਸੁਣ ਲਾ, ਤੈਨੂੰ ਨਹੀਂ ਕਹਿ ਰਿਹਾ ਉੱਥੇ ਜਾਣਾ। ਹੁਣ ਸੱਚ ਮੀਡੀਆ ਦੱਸ ਦੇ ਜਿੰਨਾ ਖੜਾ ਵੀ Raja Warring ਜ਼ਿਆਦੇ ਆਉਂਦਾ ਹੈ ਕਿ ਬਿੱਟੂ ਜ਼ਿਆਦੇ? ਕਟਿਆਲ ਆਵੇ, ਆਹ ਕੁੜੀ ਆਵੇ ਆਪਣੀ, ਖਾਲੀ ਲੈਟਰ ਪੈਡ ਤੇ ਦਸਤਖਤ ਕਰਕੇ ਦੇ ਦੇਣੇ ਆ ਜਿੰਨੇ ਕੈਂਸਰ ਪੇਸ਼ੈਂਟ। ਜੇ ਨਾ ਦੇਵਾਂ ਤਾਂ Raja Warring ਨਹੀਂ।
ਮੁੱਦੇ ਜਿਹੜੇ ਹੈਗੇ ਆ ਉਹ ਤਾਂ ਹਮੇਸ਼ਾ ਉੱਠਦੇ ਆਏ ਹੈ ਤਾਂ ਔਰ ਉੱਠਦੇ ਰਹਿਣਗੇ ਜਿੰਨੀ ਦੇਰ ਤੱਕ ਹਰ ਚੀਜ਼ ਦਾ ਇੱਕ ਸੋਲੂਸ਼ਨ ਨਹੀਂ ਮਿਲਦਾ ਹੈਗਾ।
ਨਾਲਾ ਜਿਹੜੇ ਬੁੱਢੇ ਨਾਲੇ ਦੇ ਆਸੇ-ਪਾਸੇ ਲੋਕ ਰਹਿੰਦੇ ਨੇ, ਉਹ ਨੱਬੇ ਪਰਸੈਂਟ ਕੈਂਸਰ ਦੇ ਨਾਲ ਪੀੜਿਤ ਨੇ ਤੇ ਜਿਹੜੀ ਉੱਥੇ ਜਿਹੜੀ ਆਬਾਦੀ ਹੈ, ਉਹ ਬੜੀ ਹੀ ਗਰੀਬ ਤਬਕੇ ਦੀ ਹੈ।
ਤੇ ਤੇਰੇ ਆਇਆ ਮੈਂ ਘਰ, ਤੁਸੀਂ ਹੋ ਮੇਰੇ ਭਰਾ। ਜੇ ਕੋਈ ਹੋਰ ਹੁੰਦਾ ਬੰਦਾ ਆਮ ਸੁਭਾਅ ਦਾ, ਆਮ ਜਿਹੜੇ ਲੀਡਰ ਅੱਜ ਕੱਲ੍ਹ ਦੇ, ਉਹਨਾਂ ਨੇ ਟੈਲੀਫੋਨ ਕਰਨਾ ਸੀ, ਬੰਦਾ ਭਾਲਣਾ ਸੀ, ਲੜਨਾ ਸੀ, ਭਿੜਨਾ ਸੀ। ਮੈਨੂੰ ਲੱਗਦਾ ਜਿਹੋ ਜਿਹਾ ਲੋਕਾਂ ਦਾ ਸੁਭਾਅ ਹੈ। ਔਰ ਮੈਨੂੰ ਇਹ ਲੱਗਿਆ ਕਿ ਸ਼ਾਇਦ ਕੋਈ ਕੰਮ ਹੋਣਾ ਹੈ। Raja Warring ਤੇਰੀ ਤਲਾਸ਼ ਹੋ ਰਹੀ ਹੈ, ਤੂੰ ਗਵਾਚ ਗਿਆ ਯਾਰ।
ਧਿਆਨ ਥੋੜਾ ਧੱਕਾ ਨਾ ਮਾਰੋ ਆਪਣੇ ਪਿੱਛੇ।
ਤੇ ਆਪਾਂ ਕੋਈ ਵੀ ਰਾਜਨੀਤੀ ਨਹੀਂ ਕਰਨੀ।
ਜੀ ਜੀ
ਜਿਵੇਂ ਤੁਸੀਂ ਕਿਹਾ, ਜਿਵੇਂ ਬੈਂਸ ਸਾਹਿਬ ਨੇ ਤੁਹਾਨੂੰ ਕਿਹਾ ਵੀ ਜੇ ਮੁੱਖ ਧਾਰਾ ਦਾ ਬੰਦੇ ਨੂੰ ਇਹ ਨਹੀਂ ਪਤਾ ਵੀ Raja Warring ਦਾ ਦਫ਼ਤਰ ਕਿੱਥੇ ਆ। ਸੋ ਜਿਹੜੀ ਉਹ ਰਾਜਨੀਤੀ, ਚਲੋ ਹਰ ਬੰਦੇ ਨੇ ਆਪਦੀ ਆਪਦੀ ਪਾਰਟੀ ਵਾਲੇ ਨੇ ਕਰਨੀ ਹੁੰਦੀ ਹੈ, ਕੋਈ ਇਸ ਗੱਲ 'ਚ ਨਹੀਂ।
ਜੀ
ਨੇ ਬਾਈਟ ਲਈ ਸੀ ਲੁਧਿਆਣੇ 'ਚ ਤੁਸੀਂ ਅੱਜ ਤੋਂ ਪਹਿਲਾਂ
ਪਰਸੋਂ ਜੀ।
ਕਿੱਥੇ?
ਆਪਣਾ ਦੁੱਗਰੀ ਜੀ।
ਸੋ ਮੇਰੀ ਬੇਨਤੀ ਹੈ, ਇਹ ਪਰਸੋਂ ਹੀ ਲਈ, ਅੱਜ ਦੇ ਅਖਬਾਰਾਂ 'ਚ ਖਬਰਾਂ ਹੈ, ਤੇ ਉਹ ਅੱਜ ਤੁਸੀਂ ਰਾਤ ਗੁੰਮਸ਼ੁਦਾ ਦੀ ਤਲਾਸ਼ 'ਚ ਜਾਂਦੇ ਰਹੇ।
ਜੀ। ਨਹੀਂ ਮੈਂ ਜੀ ਤੁਸੀਂ ਕਰੋ ਜੀ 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 ਜੀ
ਸੁਣ ਤਾਂ ਲਓ, ਨਿਊਜ਼ ਏਟੀਨ ਵਾਲਾ ਹੈ ਤੁਹਾਡਾ, ਇਹਨੇ ਅੱਜ ਸਾਈਡ ਮੇਰੀ ਸਾਰੀ ਫੇਸਬੁੱਕ ਹੈ, ਸਾਰਾ
ਵਧੀਆ ਮੌਕੇ ਤੇ ਆ ਗਿਆ, ਉਹੀ ਰਿਪੋਰਟਰ ਸੀਗਾ।
ਮੈਂ ਕਹਿ ਸਕਦਾ ਜੀ ਜੀ।
ਫੇਸ ਪੇਜ ਹੈ। ਰਾਤ ਤੁਸੀਂ ਗੁੰਮਸ਼ੁਦਾ ਦੀ ਤਲਾਸ਼ ਜਾਂਦੇ ਰਹੇ ਤੇ ਮੈਂ ਆਖਿਆ ਵੀ ਇਹ ਦਫ਼ਤਰ ਦੱਸਦੇ ਆ। ਅੱਜ ਤੁਸੀਂ ਦਫ਼ਤਰ ਬਹੁਤ ਜ਼ਿਆਦਾ ਸ਼ੋਰ ਵੀ ਮਚਾਇਆ, ਮੈਨੂੰ ਮੇਰੇ ਬੰਦੇ ਨੇ ਦੱਸਿਆ, ਬੀਬੀ ਜੀ ਨੇ ਕਿਹਾ ਕਿੱਥੇ Raja Warring, ਭਾਲੋ ਮੇਚ ਦੇ ਥੱਲਿਓਂ ਕੱਢੋ।
ਨਹੀਂ ਨਹੀਂ ਸ਼ੋਰ ਨਹੀਂ, ਨਹੀਂ ਸ਼ੋਰ ਨਹੀਂ ਮਚਾਇਆ। ਉੱਥੇ ਇੱਕ ਪੱਤਰ
ਹੁਣ ਮੈਂ ਬੀਬਾ ਜੀ
ਇਹਨਾਂ ਇਹਨਾਂ ਨੂੰ ਇਹਨਾਂ ਨੂੰ ਅਧਿਕਾਰ ਇਹਨਾਂ ਨੇ ਆਪਣਾ ਸਮਝਿਆ ਕਿ ਤੁਸੀਂ ਲੁਧਿਆਣੇ ਦੇ ਸਾਡੇ ਮੁਖੀਆ ਹੋ, ਇਹ ਤੁਸੀਂ ਸਾਡੇ ਐਮਪੀ ਹੋ।
ਨੋ ਨੋ, ਸੁਣ ਤਾਂ ਲੈ, ਸੁਣ ਲੈ, ਸੁਣ ਲੈ, ਸੁਣ ਲੈ, ਸੁਣ ਲੈ।
ਜੀ ਜੀ
ਸੋ ਤੁਸੀਂ ਮੇਰੇ ਭਰਾ ਹੋ, ਮੇਰੇ ਵੀਰ ਹੋ। ਸੋ ਮੇਰੇ ਕੋਲੇ ਨੌ ਹਲਕੇ ਆ, ਨੌ ਹਲਕੇ ਆਪਣੇ ਗਿੱਲ, ਦਾਖਾ, ਜਗਰਾਉਂ ਤੇ ਸ਼ਹਿਰ ਦੇ ਛੇ।
ਜੀ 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 ਜੀ
ਇਹਨਾਂ ਦੇ ਨਾਲ ਨਾਲ ਇੱਕ ਮੇਰੇ ਕੋਲੇ ਹਲਕਾ ਗਿੱਦੜਬਾਹਾ ਵੀ ਹੈਗਾ, ਜਿੱਥੇ ਮੈਂ ਪਹਿਲਾਂ ਲੜਦਾ ਸੀ, ਦਸ।
ਜੀ ਜੀ
ਇਹਦੇ ਨਾਲ ਨਾਲ ਮੇਰੇ ਕੋਲ ਇੱਕ ਪੰਜਾਬ ਦੀ ਜ਼ਿੰਮੇਵਾਰੀ ਵੀ ਹੈਗੀ ਆ।
ਜੀ
ਚਾਲੀ ਲੱਖ ਬੰਦੇ ਦੀ ਆਬਾਦੀ ਹੈਗੀ ਆ ਇੱਥੇ, ਕੱਲੇ ਨਹੀਂ, ਕੱਲੇ Ludhiana ਸ਼ਹਿਰ ਦੇ ਵਿੱਚ ਆਬਾਦੀ ਚਾਲੀ ਲੱਖ ਹੈ।
ਲੋਕ ਸਭਾ ਦੇ।
ਤੁਹਾਨੂੰ ਵਿਚਾਰਾ ਕੋਈ ਵੀ ਬੰਦਾ ਸਿੱਧਾ ਵਿਅਕਤੀਗਤ, ਜਦੋਂ ਤੁਸੀਂ ਇਲੈਕਸ਼ਨ ਵੀ ਲੜਦੇ ਹੋ ਤੇ ਜੇ ਅਠਾਰਾਂ ਉੱਨੀ ਲੱਖ ਵੋਟ ਹੈ ਤਾਂ ਤੁਸੀਂ ਇੱਕ ਲੱਖ ਬੰਦੇ ਨੂੰ ਵੀ ਆਪਦਾ ਚਿਹਰਾ ਨਹੀਂ ਵਿਖਾ ਸਕਦੇ। ਉਹ ਜਿਹੜੀ ਤੁਹਾਡੀ ਪ੍ਰੈਜ਼ੈਂਸ ਹੈਗੀ ਆ, ਉਹ ਸੋਸ਼ਲ ਮੀਡੀਆ ਮੀਡੀਆ ਦੇ ਰਾਹੀਂ ਤੁਸੀਂ ਉੱਨੀ ਲੱਖ ਲੋਕਾਂ 'ਚ ਪ੍ਰੈਜ਼ੈਂਸ ਵਿਖਾ ਸਕਦੇ ਹੋ, otherwise it's next to impossible ਕਿਸੇ ਵੀ ਵਿਅਕਤੀ 'ਚ। ਔਰ ਜੇ ਤੁਸੀਂ ਮੇਰਾ ਸੋਸ਼ਲ ਮੀਡੀਆ ਚੈੱਕ ਕਰੋਗੇ, ਪੰਜਾਬ ਦੇ ਵਿੱਚ ਹਰ ਮੈਂਬਰ ਆਫ ਪਾਰਲੀਮੈਂਟ ਨਾਲੋਂ, ਹਰ ਇੱਕ ਵਿਧਾਇਕ ਨਾਲੋਂ ਤੁਸੀਂ ਦੇਖੋਗੇ ਕਿ Raja Warring ਉਹਦੇ ਤੇ ਤੁਰਿਆ ਫਿਰ ਰਿਹਾ। ਔਰ not even ਜਿੱਦਾਂ ਦਾ ਪਾਰਲੀਮੈਂਟ, ਤੁਸੀਂ ਹੁਣ ਖੋਜ ਕਰਿਓ ਦੋਨੋਂ ਜਾਣੇ, ਮੈਂਬਰ ਆਫ ਪਾਰਲੀਮੈਂਟ ਤੋਂ ਬਾਅਦ ਅੱਜ ਸਾਲ ਹੋਣ ਵਾਲਾ ਹੈ, ਨੌ ਮਹੀਨੇ ਕਿ ਗਿਆਰਾਂ ਮਹੀਨੇ, ਇੱਕ ਫੇਸਬੁੱਕ ਤੇ ਮੇਰੀ ਇਵੈਂਟ ਗਾਇਬ ਹੋਵੇ, not even a one holiday in my ਉਹ ਆਫਿਸ ਹੈ ਉੱਥੇ ਮੇਰਾ ਬੰਦਾ ਉਹ ਉਹ ਦਿਨ ਦੇ ਦਿਨ ਨਹੀਂ ਖੋਲਦਾ। That might be Saturday, Sunday, ਕਿਸੇ ਦਿਨ ਛੁੱਟੀ ਵਾਲੇ ਦਿਨ ਆਫ ਹੋਵੇ, ਲੇਕਿਨ ਹੁੰਦਾ। ਹੁਣ ਤੁਸੀਂ ਕੈਂਸਰ ਦੀ ਗੱਲ ਕੀਤੀ ਕਿ ਯਾਰ ਇੱਕ ਬੁੱਢੇ ਨਾਲੇ ਦਾ ਮਸਲਾ। ਹੁਣ ਬੁੱਢੇ ਨਾਲੇ ਦੇ ਮਸਲੇ ਤੁਹਾਨੂੰ ਪਤਾ ਹੈ, ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ, ਤੁਹਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਵੀ, ਔਰ ਵਿਦਆਊਟ ਪ੍ਰਾਈਮ ਮਿਨਿਸਟਰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਦੀ ਦਸ ਸਾਲ ਦੀ ਸਰਕਾਰ ਹੈ, ਗਿਆਰਾਂ ਸਾਲ ਹੋ ਗਏ, ਵਿਦਆਊਟ ਪ੍ਰਾਈਮ ਮਿਨਿਸਟਰ ਦੀ ਇੰਟਰਵੈਂਸ਼ਨ ਤੋਂ ਬਿਨਾ ਇੱਥੇ ਉਹਦੀ ਹੈਗੀ ਹੈ ਆਮ ਆਦਮੀ ਪਾਰਟੀ ਦੀ।
ਬਿਲਕੁਲ, ਬਹੁਤ ਅੱਛੀ ਗੱਲ ਹੈ ਜੀ।
ਦੋਵਾਂ ਸਰਕਾਰਾਂ ਦੀ ਇੰਟਰਵੈਂਸ਼ਨ ਤੋਂ ਬਿਨਾ ਨਾ ਤੁਸੀਂ ਨਾ ਤੁਸੀਂ ਬਹੁਤ ਵਿਚਾਰੇ ਸਾਡੇ ਕਰਨਲ ਸਾਹਿਬ ਲੜਾਈ ਲੜ ਰਹੇ ਹੈ। ਔਰ ਜੋ ਤੁਹਾਡਾ ਕੰਸਰਨ ਹੈਗਾ ਕੈਂਸਰ ਵਾਲਾ ਕਿ ਯਾਰ ਮੇਰੇ ਕੋਲੇ ਤੁਸੀਂ ਇਹੀ ਕੰਮ ਕਿਹਾ ਮੈਨੂੰ ਵੀ ਕੈਂਸਰ ਵਾਲੇ ਪੀੜਤ ਬੰਦੇ ਬਹੁਤ ਆਉਂਦੇ ਆ।
ਜੀ ਹੋ ਰਿਹਾ ਜੀ।
ਹੁਣ ਮੈਂ ਤੁਹਾਨੂੰ ਅੱਜ ਸਟੋਰੀ ਦੱਸਦਾ ਕੈਂਸਰ ਦੇ ਪੀੜਤ ਕਿੱਥੇ ਆ ਬਈ ਲਿਸਟ ਸਾਡੇ ਸਾਡੇ ਕੋਲੇ ਹੈ ਨਹੀਂ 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 ਯਾਰ, ਕਿੰਨੇ ਕੇਸਿਸ ਆਏ ਸੀ?
ਤਰਾਨਵੇਂ ਲੱਖ ਰੁਪਏ ਜੀ। ਸੈਂਤੀ ਆਪਣੇ ਅਪਰੂਵ ਹੋ ਗਏ, ਬਹੱਤਰ ਟੋਟਲ ਆਏ ਆ ਜੀ।
ਬਹੱਤਰ ਕੇਸਿਸ ਸਾਡੇ ਕੋਲੇ ਕੈਂਸਰ ਦੇ ਆਏ ਆ। I can give you the data. ਆ ਹੁਣੇ ਹੈਗਾ ਸਾਡੇ ਕੋਲੇ, ਆਲਰੇਡੀ ਹੈਗਾ। Tomorrow I can provide you provide you ਸਾਨੂੰ ਉਹਦੇ ਚੋਂ ਸੈਂਤੀ ਕੇਸਿਸ ਤੇ ਪੈਸੇ ਆ ਗਏ। ਕੋਈ ਆਫਿਸ ਚਲਾ ਜਾਵੇ, ਰੈਂਡਮ ਰੈਂਡਮ, ਸੱਚ ਕਹਿਣਾ, ਗੁਰੂ ਨਾਨਕ ਸਾਹਿਬ ਨੂੰ ਜਾਣ ਦੇਣੀ ਹੈ, ਬਾਬਾ ਜੀ ਨੂੰ, ਚਾਹੇ ਉਹ ਇਹ ਕਦੇ ਨਹੀਂ ਪੁੱਛਿਆ ਉਹ ਕਿਹੜੀ ਪਾਰਟੀ ਦਾ ਹੈ ਤੇ ਉਹ ਕਿੱਥੋਂ ਆਇਆ ਹੈ, ਕਿਉਂਕਿ ਇਹ ਮੈਨੂੰ ਰੱਬ ਨੇ ਚੀਜ਼ ਦਿੱਤੀ ਹੈ ਦਸਤਖਤ ਤੇ ਉਹ ਮੈਂ ਪੈਸਾ ਜਿਹੜਾ ਹੈ ਸੈਂਤੀਆਂ ਕੋਲੇ ਆ ਗਿਆ। ਬਹੱਤਰ ਅਸੀਂ ਕੇਸ ਵਜੇ, ਕਿਉਂਕਿ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। Even you don't believe that ਇਹ ਪੈਸਾ ਕੇਵਲ ਲੁਧਿਆਣੇ ਐਮਪੀ, ਮੇਰੇ ਕੋਲ ਕੋਈ ਫਾਜ਼ਿਲਕਾ ਦਾ ਵੀ ਆ ਗਿਆ ਨਾ। I have five to six cases.
Tarn Taran ਦੇ ਵੀ ਹੈਗੇ ਜੀ।
Tarn Taran ਦੇ ਵੀ ਉੱਥੇ, Tarn Taran, Fazilka, can you believe that? ਅੱਜ ਆ ਮੇਰੇ WhatsApp ਤੇ ਹੈ ਤੁਹਾਡੇ ਗੁੰਮਸ਼ੁਦਾ ਦੇ ਤਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਇਸ਼ੂ ਕੀ ਕਰੋ। ਨਵੀਨ ਜਿੰਦਲ, you know ਨਵੀਨ ਜਿੰਦਲ, ਤੁਹਾਡੀ ਬੀਜੇਪੀ ਪਾਰਟੀ ਚ ਨੇ। This is ਨਵੀਨ ਜਿੰਦਲ ਮਾਲਕ। ਮੈਂ ਇਹਨਾਂ ਨੂੰ ਕੀ ਪਾਇਆ ਪੜੋ, ਕੀ ਪਾਇਆ ਪੜੋ। ਮੈਂ ਆਪਦੀ ਲੈਟਰ ਹੈਡ ਤੇ ਪਾਇਆ। ਉਹ ਕਹਿੰਦਾ ਮੈਂ ਜਿੰਦਲ ਇੰਸਟੀਚਿਊਟ ਦੇ ਵਿੱਚ ਦਾਖਲ ਹੋ ਰਿਹਾ, ਮੈਂ ਪ੍ਰਾਈਵੇਟ ਇਲਾਜ ਕਰਾਉਣਾ ਹੈ ਇੱਕ ਵਿਅਕਤੀ ਦਾ। ਮੈਂ ਆਈ ਕਾਲਡ ਨਵੀਨ ਜਿੰਦਲ ਤੇ ਉਹਨਾਂ ਨੂੰ WhatsApp ਪਾਇਆ, ਚਿੱਠੀ ਲਿਖੀ, ਪਲੀਜ਼ ਬ੍ਰਦਰ ਹੈਲਪ ਮੀ, ਤੁਸੀਂ ਬੀਜੇਪੀ ਚ ਐਮਪੀ ਹੈ ਕਿ ਤੁਹਾਡੇ ਇੰਸਟੀਚਿਊਟ ਹੈਗਾ ਹਿਸਾਰ, ਆਪਾਂ ਕੈਂਸਰ ਪੇਸ਼ੈਂਟ ਦੀ ਮਦਦ ਕਰਨੀ ਹੈ। This is this this letter is there. So ਮੇਰੇ ਕਹਿਣ ਦਾ ਮਤਲਬ ਪਾਰਟੀ ਲਾਈਨ ਤੋਂ ਪਾਸੇ ਜਾ ਕੇ ਵੀ ਆਪਾਂ ਨਹੀਂ ਜੀ, ਮੇਰੇ ਕਹਿਣ ਦਾ ਮਤਲਬ I don't say no to anybody.
ਸੈਂਤੀ ਸੈਂਤੀ ਐਵੇਂ ਦੇ ਹੋਰ ਹੈ ਜੀ, ਸੌਰੀ, ਸੈਂਤੀ।
I don't say ਕਿ somebody belongs to B J P, somebody ਆ। ਮੈਨੂੰ ਹੁਣ ਕਈਆਂ ਨੇ ਦੱਸਿਆ, ਯਾਰ ਤੂੰ ਕਟਿਆਲ ਦੇ ਨਹੀਂ ਜਾਣਾ, ਉਹ ਯਾਰ ਛੱਡ ਯਾਰ, ਤੂੰ ਇਹ ਕੀ ਕਰੀ ਜਾਂਦਾ?
ਕਿਆ ਹੋਣਾ
ਮੇਰੇ ਬੰਦੇ ਬਹੁਤ ਪਾਰਟੀ ਦੇ ਬੰਦੇ, ਇਹਨਾਂ ਨੂੰ ਸਲਾਹ ਲਈ, ਇਹ ਕਹਿੰਦੇ ਆਪਾਂ ਜਾਵਾਂਗੇ। ਉਹ ਕਹਿੰਦੇ ਬਾਈ, ਮੈਂ ਕਿਹਾ ਯਾਰ ਹੋਰਾਂ ਨਾਲ ਸਲਾਹ ਕੀਤੀ ਵੀ ਮੈਂ, ਉਹ ਕਹਿੰਦੇ ਯਾਰ ਕੀ ਕਰ ਰਹੇ ਆ?
ਮੈਂ ਕਿਹਾ ਜਾਣਾ, ਆਪਣਾ ਬੱਚਾ ਯਾਰ।
ਮੈਂ ਕਿਹਾ ਯਾਰ ਕੀ ਫਰਕ? ਕਹਿੰਦਾ ਉਹਨੇ ਤੇਰੇ ਬੋਰਡ ਲਾਤੇ, ਉਹ ਤੇਰੇ ਉਹਨੇ ਪੂਰਾ ਰੌਲਾ ਪਾਤਾ ਨੌਜਵਾਨ ਸਾਥੀ ਨੇ ਤੇ ਸਾਡੀ ਬੀਬੀ ਕੌਰ ਕੁੜੀ ਨੇ ਤੇ ਪੂਰਾ, ਤੂੰ ਯਾਰ ਹੁਣ ਉੱਥੇ ਕੀ ਲੈਣ ਜਾਣਾ? ਗੱਲ ਗਈ ਬਾਤ ਗਈ। ਉਹ ਮੈਂ ਕਿਹਾ ਯਾਰ ਹੋ ਸਕਦਾ ਕੋਈ ਪ੍ਰੋਬਲਮ ਹੋਵੇ, ਛੋਟੀ ਭੈਣ ਨੂੰ ਕੋਈ ਦਿੱਕਤ ਹੋਵੇ, Raja Warring ਉਹਦੇ ਨਾਲ ਰਾਤ ਨੂੰ ਤਿੰਨ ਵਜੇ ਵੀ ਖੜੂਗਾ, ਆਵਾਜ਼ ਮਾਰ ਕੇ ਦੇਖੋ। ਹੁਣ ਤੁਸੀਂ ਐਂ ਕਰੋ,
ਜੀ?
ਬੀਜੇਪੀ ਦੇ ਮੇਰੇ ਨਾਲ ਕੌਣ ਵੱਡਾ ਹੈ ਕੇਸਿਸ ਦੇ ਵਿੱਚ? ਉਹਨਾਂ ਕੋਲੇ ਵੀ ਉਨੀ power, because he is Rajya Sabha. Bittu ji ਉਹ ਮੰਤਰੀ ਨੇ ਰੇਲਵੇ ਦੇ, he is bigger than me now. ਨਹੀਂ ਨਹੀਂ, ਮੈਂ ਤੈਨੂੰ ਨਹੀਂ ਕਹਿ ਰਿਹਾ ਤੂੰ ਉੱਥੇ ਜਾਣਾ, ਪਹਿਲਾਂ ਸੁਣ ਲਾ, ਤੈਨੂੰ ਨਹੀਂ ਕਹਿ ਰਿਹਾ ਉੱਥੇ ਜਾਣਾ। ਹੁਣ ਸੱਚ ਮੀਡੀਆ ਦੱਸ ਦੇ ਜਿੰਨਾ ਖੜਾ ਹੈ ਵੀ Raja Warring ਜ਼ਿਆਦੇ ਆਉਂਦਾ ਹੈ ਕਿ ਬਿੱਟੂ ਜ਼ਿਆਦੇ ਆਉਂਦਾ ਹੈ? ਤੇ ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੈਨੂੰ ਹੁਣ ਬੁਲਾਉਣਾ ਹੈ, ਹੁਣ ਚੁੱਪ ਕਰ।
ਮੈਨੂੰ ਬੋਲਣ ਤਾਂ ਦਿੰਦੇ।
ਤੈਨੂੰ ਤੈਨੂੰ ਉੱਤੇ ਕੁੜੀ, ਮੈਂ ਮੈਂ ਆਪਦੀ ਕੁੜੀ ਬੇਟੀ ਨੂੰ ਮੈਂ ਕਿਹਾ ਸੱਚ ਬੋਲਣੀ ਇੱਥੇ।
ਮੈਂ ਸੱਚ ਬੋਲੂੰਗਾ, ਮੈਂ ਜ਼ਿੰਦਗੀ ਸੱਚ ਹੀ ਬੋਲਿਆ ਜੀ।
ਤੂੰ ਪੱਕਾ ਕੱਟੜ ਬੀਜੇਪੀ ਵਾਲਾ ਹੈ, ਰਹੇਗਾ ਵੀ, ਤੇਰੇ ਉੱਤੋਂ ਤੂੰ ਜਿਉਂਦਾ ਰਹਿ, ਅ- ਚੜ੍ਹਦੀ ਕਲਾ ਰਹਿ, ਪਰ ਪੋਲਿਟਿਕਸ ਕਰਨੀ ਆ ਆਪਾਂ ਸਾਰਿਆਂ ਨੇ, ਤੁਸੀਂ ਮੈਂ ਵੀ। ਇਹ ਲੁਧਿਆਣੇ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਲਓ ਬੀਬਾ ਜੀ, ਲਾਓ ਟੈਲੀਫੋਨ ਬਿੱਟੂ ਜੀ ਦਾ, ਥੋੜਾ ਚੱਕਦੇ ਆ। ਤੁਸੀਂ ਲਾਓ ਆਪਦੇ ਮੇਰਾ, ਤੇ ਜੇ ਮੈਂ ਠਾ ਦੇਣੇ ਫੋਨ ਮੇਰਾ। You are like ਮਾਈ, ਅਸੀਂ ਸਾਰੇ ਮ, ਇਕੱਠੇ ਆ। I don't have any problem with you or you or with anybody. ਮੈਨੂੰ ਤਾਂ ਅੱਜ ਆਨੰਦ ਆ ਗਿਆ ਕਿ ਅੱਜ ਦੋ ਵਿਅਕਤੀ ਟੌਪ ਕਲਾਸ, ਇੱਕ ਕੀ ਨਾਂ ਹੈ ਤੁਹਾਡਾ, ਕੀ ਕੌਰ?
ਸਮਰਤਾ ਕੌਰ।
ਸਮਰਤਾ ਕੌਰ ਮਿਲੀ ਔਰ ਇੱਕ ਕਟਿਆਲ ਸਾਹਿਬ ਮਿਲੇ। ਹੁਣ ਮੈਂ ਲੰਘਦਾ ਟੱਪਦਾ ਇਹਨਾਂ ਦੇ ਘਰ ਜਾ ਕੇ ਹਮੇਸ਼ਾ ਚਾਰ ਪੰਜ ਸਾਲ ਪਕੌੜੇ, ਸਮੋਸੇ ਖਾਂਦਾ ਰਵਾਂ।
ਜਦੋਂ ਮਰਜ਼ੀ, ਮੋਸਟ ਮੋਸਟ
ਹੁਣ last time, last, anything you feel which I can do for anybody, be it anybody, be it B J P, be it Aam Aadmi Party. ਤੁਹਾਨੂੰ ਪਤਾ ਮੈਂ ਕਿੰਨਾ ਚੰਗਾ, ਮੈਨੂੰ ਗਾਲਾਂ ਕਿੰਨੀਆਂ ਪਈਆਂ ਇਹਨਾਂ ਨੇ ਕੱਢੀਆਂ। ਮੈਨੂੰ ਲੈ ਗਿਆ ਪੱਪੀ ਪ੍ਰੈਸ਼ਰ ਦਾ ਮੁੰਡਾ ਘਰੇ, ਬਾਹਰ ਫਿਰੇ।
ਸੁਣਨ ਵਾਲੀ ਗੱਲ।
ਇੱਕ ਮਿੰਟ, ਆ ਮੇਰੇ, ਇੱਕ ਮਿੰਟ, ਆ ਮੇਰੇ ਨਾਲ ਤੇ ਆ ਮੇਰੇ ਨਾਲ ਤੇ ਇੱਕ ਅਵੀ, ਉਹ ਮੈਨੂੰ ਕਹਿੰਦਾ, ਭਾਜੀ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ ਭਾਜੀ, ਹੋਰ ਭਾਜੀ ਠੀਕ? ਮੈਨੂੰ ਕੀ ਪਤਾ ਲੋਕ ਇੰਨੇ ਸ਼ੈਤਾਨ ਤੇ ਵਹਿਬਤੀ ਹੈ। I don't know that. ਕੀ ਹੋਇਆ ਕਟਿਆਲ? ਮੈਨੂੰ ਕਹਿੰਦਾ ਸੁਣੋ, ਮੈਨੂੰ ਮੈਂ
ਬਾਈ ਜੀ, ਇੱਕ ਮਿੰਟ ਜਰਾ ਚੁੱਪ
ਯਾਰ ਸੁਣ ਲਓ ਗੱਲ।
ਮੈਨੂੰ ਕਹਿੰਦਾ, ਮੈਂ ਗਿਆ ਸੀ ਉਹ ਦੂਜੇ ਪ੍ਰਾਸ਼ਰ ਸਾਹਿਬ ਦੇ ਸਾਡੇ ਘਰੇ। ਹਾਂ, ਉਹ ਕਹਿੰਦਾ ਯਾਰ ਮੇ- ਮੇਰੇ ਤੋਂ ਕੋਈ ਕੰਮ ਹੋਵੇ, ਮੇਰੇ ਤੋਂ ਅੱਜ ਖਾਲੀ ਦਸਤਖਤ ਕਰਾ ਕੇ ਮੇਰੇ ਆ ਤੇਰਾ ਕੰਮ ਹੀ ਨਿਬੇੜਦਾ ਕੈਂਸਰ ਵਾਲਾ। ਲਿਆ ਯਾਰ ਲੈਟਰ ਪੈਡ।
ਕੈਂਸਰ ਵਾਲਾ ਨਹੀਂ, ਆਹ ਦੇਖੋ ਜੀ ਜਿਹਦੇ
ਉਹ ਸੁਣ, ਮੈਂ
ਮਿੰਟ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਗੱਲ ਕਰ ਲੈਂਦੇ ਬੇਟਾ, ਕਰ ਲੈਂਦੇ ਬਾਅਦ 'ਚ।
ਆਪਦੀ ਸੁਣੋ ਕਟਿਆਲ ਆਵੇ, ਆ ਕੁੜੀ ਆਵੇ ਆਪਣੀ, ਖਾਲੀ ਲੈਟਰ ਪੈਡ ਤੇ ਦਸਤਖਤ ਕਰਕੇ ਦੇ ਦੇਣੇ ਆ ਜਿੰਨੇ ਕੈਂਸਰ ਪੇਸ਼ੈਂਟ। ਜੇ ਨਾ ਦੇਵਾਂ ਤਾਂ Raja Warring ਨਹੀਂ। ਤੂੰ ਲਾਈਵ ਹੋ ਜਾਣਾ ਨਾਲ ਦੀ ਨਾਲ ਵੀ ਰਾਜੇ ਨੇ।
ਤੁਸੀਂ ਜਨਤਾ ਦੇ ਹਿੱਤ ਲਈ ਕੰਮ ਕਰੋ।
ਹੁਣ ਥੋੜਾ ਜਿਹਾ ਬੋਲ
ਅਸੀਂ ਤੁਹਾਡਾ ਧੰਨਵਾਦ
ਬੋਲੋ, ਬੋਲੋ।
ਇੱਕ ਮਿੰਟ, ਇੱਕ ਮਿੰਟ।
ਮੈਂ ਦੱਸਣਾ
ਇੱਕ ਇੱਕ ਮਿੰਟ ਵੀ ਭਾਈ, ਇੱਕ ਮਿੰਟ। ਮੈਂ ਕੁਲਦੀਪ ਸਿੰਘ ਬੈਦ, ਮੈਂ ਗਿੱਲ ਹਲਕੇ ਦਾ।
ਨਹੀਂ, ਹੁਣ ਬੀਬਾ ਜੀ ਫਿਰ ਤੁਸੀਂ
ਪਰਸੋਂ ਤਾਂ ਆਪਾਂ ਛੇ ਘੰਟੇ ਮੇਰੇ ਹਲਕੇ ਦੇ ਵਿੱਚ ਸੀਗੇ ਨਹੀਂ, ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ।
ਹੁਣ ਆਪਾਂ ਕਰਨ ਦਿਓ ਗੱਲ, ਆਪਾਂ ਸੁਣਨ ਆਏ ਹਾਂ। ਆਪਾਂ ਇਹਨਾਂ ਨੂੰ ਸੁਣਨ ਆਏ ਹਾਂ, ਕੋਈ ਗੱਲ ਨਹੀਂ।
ਮੇਰਾ ਨਾਮ ਸਮਰਤਾ ਕੌਰ ਹੈ। ਸਭ ਤੋਂ ਪਹਿਲੇ ਅ, ਮੈਂ ਇੱਕ ਸਮਾਜ ਸੇਵਕ ਹਾਂ, ਮੈਂ ਸਮਾਜ ਸੇਵਕ ਹਾਂ, ਮੇਰਾ ਐਨਜੀਓ ਚਲਾਉਂਦੀ ਹਾਂ।
ਅੱਛਾ, ਸਮਰਤਾ, ਪਹਿਲਾਂ ਕੀ ਕਰਦੇ ਹੋ? ਓਕੇ ਓਕੇ ਡੀਅਰ।
ਠੀਕ ਹੈ, ਰਾਜਨੀਤੀ 'ਚ ਮੈਂ ਹੁਣੇ ਆਈ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਲੋਕਾਂ ਦੇ ਵਿੱਚ ਗਰਾਊਂਡ ਲੈਵਲ ਦੇ ਗਰਾਊਂਡ ਰੂਟਸ ਦੇ ਵਿੱਚ ਮੈਂ ਕੰਮ ਕੀਤਾ ਹੈਗਾ, ਲੋਕਾਂ ਦੇ ਵਿੱਚ ਵਿਚਰੀ ਹਾਂ, ਸੁੱਖ ਦੁੱਖ ਦੇ ਵਿੱਚ।
ਓ
ਜਿਹੜੇ ਆਪਣੇ ਪੰਜਾਬੀ ਲੋਕ ਨੇ ਬਹੁਤ ਲਾਚਾਰ ਔਰ ਬੇਬਸ ਹੈ, ਉਹ ਇਦਾਂ ਕਰਨਾ ਪਸੰਦ ਨਹੀਂ ਕਰਦੇ। ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦੀ ਫਿਤਰਤ ਕੀ ਹੈ, ਔਰ ਘਰੋਂ ਦੀ ਇੰਨੇ ਮਜਬੂਰ ਹੈ। ਤੁਸੀਂ ਇਹ ਕਹਿ ਲਓ ਕਿ ਅੱਜ ਮੈਂ ਸਮਰਤਾ ਨਹੀਂ, ਮੈਂ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਇੱਕ ਜਨਤਾ ਦੀ ਆਵਾਜ਼ ਤੁਹਾਡੇ ਅੱਗੇ ਬੋਲ ਰਹੀ ਹਾਂ। ਚਲੋ ਵਧੀਆ ਹੈ, ਰੱਬ ਦਾ ਲੱਖ ਲੱਖ ਸ਼ੁਕਰ ਹੈ, ਜੀ ਆਇਆਂ ਨੂੰ, ਤੁਸੀਂ ਕਪਿਲ ਕਤਿਆਲ ਜੀ ਦੇ ਘਰ ਆਏ ਹੋ।
ਕੱਲ ਨੂੰ ਤੁਹਾਡੇ ਪਰਸੋਂ ਆਉਂਗਾ ਘਰ।
ਠੀਕ ਹੈ, Most welcome,
Give me your address.
ਚਾਹ ਪੀ ਕੇ ਜਾਣੀ ਤੁਹਾਡੇ ਘਰੇ ਆ ਕੇ, ਚਾਹ ਪੀ ਕੇ ਜਾਣੀ।
most welcome sir, near by ਹੈ, ਤੁਸੀਂ ਹੁਣੇ ਚਲੋ ਡਿਨਰ ਕਰਕੇ ਜਾਇਓ।
ਪੱਕਾ? ਚਲੋ ਫਿਰ ਕਰੋ ਤਿਆਰ।
ਡੈਫੀਨਿਟਲੀ ਸਰ, Most welcome, ਹੈ ਨਾ, Definitely.
Promise to you, I will come. ਮੈਂ ਹੁਣ ਜਾਊਂਗਾ ਇਹ ਤੋਂ ਬਾਅਦ ਤੁਹਾਡੇ ਘਰ, ਮੈਂ ਜਮਾਂ ਵਿਹਲਾ ਹਾਂ ਤੁਹਾਡੇ ਵਾਸਤੇ ਪੱਕਾ।
ਬਿਲਕੁਲ ਬਿਲਕੁਲ ਸਰ, ਲੈ
ਚੱਲ
ਨਹੀਂ
ਲੈ ਮੋਸਟ welcome.
ਪ੍ਰੋਮਿਸ।
ਯਾਰ, ਆਪਾਂ ਡਿਨਰ ਨਾ ਰੱਖੋ, ਚਾਹ ਪੀ ਲਓ ਇਹਨਾਂ।
ਨਹੀਂ ਉਹ ਮੈਂ
ਉਸ ਤੋਂ ਬਾਅਦ ਕੀ ਹੈ ਕਿ ਤੁਹਾਨੂੰ ਜਿਵੇਂ ਪਤਾ ਹੋਏ, ਜਿਸ ਏਰੀਆ 'ਚ ਅਸੀਂ ਰਹਿ ਰਹੇ ਹਾਂ ਸਮਰਾਲਾ ਚੌਂਕ 'ਚ, ਇੱਥੇ ਮਤਲਬ ਮਾਹੌਲ ਇੰਨਾ ਖਰਾਬ ਹੈ।
ਨਹੀਂ, ਜਾਓ ਜਾਓ, welcome.
ਮੇਰੇ ਖੁਦ ਦੇ ਦੋ ਬੱਚੇ ਹੈ। ਰਾਜਨੀਤੀ 'ਚ ਆਉਣ ਦਾ ਕਾਰਨ ਕੀ ਹੈ? ਤੁਹਾਡਾ ਪਰਪਸ ਕੀ ਹੈ? ਮੇਨ ਅਸੀਂ ਆਪਾਂ ਰਾਜਨੀਤੀ ਨੂੰ ਜਿਹੜੀ ਪਬਲਿਕ ਹੈ ਨਿੰਦਦੀ ਹੈ ਕਿ ਰਾਜਨੀਤੀ ਬਹੁਤ ਬੁਰੀ ਹੈ। ਰਾਜਨੀਤੀ ਬੁਰੀ ਨਹੀਂ ਹੈ, ਰਾਜਨੀਤੀ ਅਸੀਂ ਕਿਹਦੇ ਹੱਥ 'ਚ ਦਿੱਤੀ ਹੈ ਉਹ ਡਿਪੈਂਡ ਕਰਦਾ ਹੈ, ਠੀਕ ਹੈ ਨਾ, ਕਿ ਰਾਜਨੀਤੀ ਅਸੀਂ ਕਿਹਦੇ ਹੱਥ 'ਚ ਦਿੱਤੀ ਹੈ, ਕਿਆ ਅਸੀਂ ਸੇਫ ਹਾਂ?
ਤੁਸੀਂ ਕਿਹਾ ਮੇਰਾ
ਸਭ ਤੋਂ ਪਹਿਲੇ ਸਰ ਸੇਫਟੀ ਆਉਂਦੀ ਹੈ, ਕੰਮਕਾਰ ਸਾਰੇ ਡਿਪਾਰਟਮੈਂਟ ਸਾਰੇ ਜਿਹੜੀਆਂ ਨੀਡਸ ਨੇ, ਬਾਕੀ ਸਾਰਾ ਕੁਝ ਬਾਅਦ ਦੇ ਵਿੱਚ। ਘਰ 'ਚੋਂ ਬੱਚਾ ਸਾਡਾ ਵੀ ਹੁਣ ਵੀ ਗਲੀ 'ਚ ਖੇਡ ਰਿਹਾ, ਮੈਂ ਉਹਨਾਂ ਨੂੰ ਅੰਦਰ ਕਰਕੇ ਆਈ ਹਾਂ। ਦਾਤਾਂ ਲੈ ਕੇ ਸ਼ਰੇਆਮ ਸਾਡੇ ਏਰੀਆ ਦੇ ਵਿੱਚ ਲੋਕ ਘੁੰਮ ਰਹੇ ਆ।
ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ।
ਮੈਂ ਖੁਦ ਐਨ ਜੀ ਓ ਹੋਣ ਦੇ ਨਾਤੇ ਪਿਛਲੇ ਸਾਲ ਗਿਆਰਾਂ ਮੁੰਡੇ ਸਾਡੀ ਕਾਰ ਭੰਨ ਕੇ ਗਏ ਆ, ਦਾਤਾਂ ਲੈ ਕੇ ਨਿਕਲੇ ਆ। ਕੰਪਲੇਂਟ ਕੀਤੀ, ਕੋਈ ਸੁਣਵਾਈ ਨਹੀਂ। ਮੈਂ ਕਹਿ ਰਹੀ ਹਾਂ ਕਿ ਆਵਾਜ਼ ਚੱਕਣ ਵਾਲੇ ਕਿੰਨੇ ਕੁ ਲੋਕ ਹੈ? ਕਪਿਲ ਕਤਿਆਲੀਆ ਸਾਡੇ ਆ, ਤੁਹਾਡੇ ਵਰਗੇ ਕਿੰਨੇ ਚੰਦ ਚੰਦ ਲੋਕ, ਤੁਹਾਡਾ ਹੀ ਕਹਿ ਰਹੀ ਹਾਂ, ਹਨਾ, ਕਿ ਅਸੀਂ ਇੰਨੇ ਚੰਦ, ਕਿਹਦੇ 'ਚ ਇੰਨੀ ਹਿੰਮਤ ਹੈ?
ਸਾਡਾ ਵੀ ਨਾਲ ਹੈ, ਸਾਡਾ ਵੀ ਨਾਲ ਲਾਓ।
ਮੇਨ ਹੈ ਕਿ ਅਸੀਂ ਅਗਰ ਅੱਜ ਲਾਈਵ ਹੋਏ ਹਾਂ, ਗੁੰਮਸ਼ੁਦਾ ਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਅਸੀਂ ਤੁਹਾਨੂੰ ਨਹੀਂ
ਇਹ ਧੱਕਾ ਕੀਤਾ
ਨਹੀਂ, ਧੱਕਾ ਨਹੀਂ
ਉਹ ਤਾਂ ਧੱਕਾ ਆ, ਗੁੰਮਸ਼ੁਦਾ ਧੱਕਾ ਆ।
ਦਗਾ ਨਹੀਂ ਕੀਤਾ ਸਰ, ਨਹੀਂ ਦੇਖੋ, ਨਹੀਂ ਤੁਸੀਂ ਇਸ ਇਸ ਬਹਾਨੇ ਸਾਨੂੰ ਮਿਲੇ ਔਰ ਸਾਡੀ ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ 'ਚ ਕੋਈ ਅਸੀਂ ਇੱਦਾਂ ਦੀ ਅਬਿਊਜ਼ਿੰਗ ਲੈਂਗੁਏਜ ਕੁਛ ਨਹੀਂ ਯੂਜ਼ ਕੀਤੀ, ਕੋਈ ਡਿਸਰਿਸਪੈਕਟ ਨਹੀਂ ਕੀਤੀ। ਚਾਹੇ ਤੁਸੀਂ ਆਮ ਪਾਰਟੀ ਦਾ ਮੁੱਦਾ ਲੈ ਕੇ ਚੱਲੋ, ਕੈਂਪੇਨ ਬਥੇਰੇ ਕੀਤੇ ਆ ਮੈਂ ਵੀ, ਕੋਈ ਕਿਸੇ ਦੀ ਵੀ ਕੋਈ ਡਿਸਰਿਸਪੈਕਟ ਨਹੀਂ ਕੀਤੀ। ਤੁਸੀਂ ਸੀਨੀਅਰ ਹੋ ਨਾ, ਮੈਨੂੰ ਇੰਨੇ ਮੁੱਦੇ ਤਾਂ ਮੈਨੂੰ ਵੀ ਨਹੀਂ ਪਤਾ ਹੋਣੇ ਜਿੰਨੇ ਤੁਹਾਨੂੰ ਪਤਾ ਹੈ। ਮੈਂ ਤਾਂ ਸਿਰਫ ਤੁਹਾਨੂੰ ਓਨਾ ਕੁ ਦੱਸ ਸਕਦੀ ਹਾਂ ਜਿੰਨਾ ਮੈਂ ਲੋਕਾਂ 'ਚ ਵਿਚਰ ਰਹੀ ਹਾਂ, ਰਾਈਟ? ਤੇ ਇਹ ਕਿ ਲੋਕਾਂ ਦੇ ਸਿਰਫ ਦੁੱਖ ਸੀਗਾ ਤੁਹਾਡੇ ਤੱਕ ਪਹੁੰਚਾਉਣਾ। ਲੇਡੀਜ਼ ਰੋ ਰਹੀਆਂ, ਲਿਟਰਲੀ ਰੋ ਰਹੀਆਂ, ਬੇਰੋਜ਼ਗਾਰ ਨੇ ਲੋਕ, ਯੁਵਾ ਬੇਰੋਜ਼ਗਾਰ ਹੈ, ਠੀਕ ਹੈ।
ਆਈ ਨੋ, ਆਈ law and order.
ਅਸੀਂ ਇਹ ਕਹਿ ਲਓ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹਦਾ ਦੋ ਪਰਸੈਂਟ ਅਸੀਂ ਕਰ ਰਹੇ ਹੋਵਾਂਗੇ। ਉਹਨਾਂ ਦੀ ਆਵਾਜ਼ ਕਿੱਥੇ ਪਹੁੰਚਾਈਏ? ਥਾਣਿਆਂ ਦੇ ਵਿੱਚ ਮੈਂ ਕਹਿ ਰਹੀ ਹਾਂ, ਅਗਰ ਤੁਸੀਂ ਐਮਪੀ ਬਣ ਚੁੱਕੇ ਹੋ ਤੇ ਔਰ
ਪਰ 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 ਇੱਕ ਜਸਟ ਪੁਆਇੰਟ ਆਫ ਆਰਡਰ, ਤੁਸੀਂ ਮੈਨੂੰ ਇੱਕ ਫੋਨ ਤਾਂ ਕਰਦੇ ਡੀਅਰ, ਇੱਕ ਫੋਨ ਕਰਦੇ, ਮੈਂ ਚੁੱਕੂੰਗਾ।
ਸਰ ਕੌਣ ਚੱਕਦਾ?
ਇਹ ਨਾ ਕਹੋ,
ਸਰ ਮੇਰੇ ਕੋਲ
ਨਹੀਂ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ ਨਹੀਂ, ਅੱਛਾ
ਸਾਨੂੰ ਪਤਾ।
ਸਰ ਕੌਣ ਚੱਕ, ਸਰ ਪਲੀਜ਼।
ਅੱਛਾ ਅੱਛਾ ਅੱਛਾ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਮਾਈਟ ਵੀ ਇੱਕ ਮਿੰਟ, ਇੱਕ ਮਿੰਟ ਸਮਰਤ, ਇੱਕ ਮਿੰਟ, ਇੱਕ ਸਮਰਤ, ਦੇਖੋ, ਵਿਦਆਊਟ ਟੈਸਟਿੰਗ ਨਾ ਕਹੋ ਕਿ ਇਹ ਤਾਂ ਕੰਮ ਹੋ ਗਿਆ।
ਔਰ ਉਸ ਤੋਂ ਬਾਅਦ ਉਸ ਤੋਂ ਬਾਅਦ
ਇੱਕ ਵਾਰੀ ਟੈਸਟ ਕਰ, ਨੋ ਪ੍ਰੋਬਲਮ।
This is fact.
ਤੁਸੀਂ ਨਹੀਂ ਨਹੀਂ ਤੁਸੀਂ ਕਿਹਾ ਕੌਣ ਚੱਕਦਾ, ਤੁਸੀਂ ਕੀਤਾ ਨਹੀਂ ਹੈ, but just try next time ਕਿ when you ਕਾਲ ਤੇ ਆਪਣੇ ਮਨ 'ਚ ਮੈਂ ਤੁਹਾਡੇ ਮੂੰਹ ਚੋਂ ਅਗਲੇ ਦਸ ਦਿਨਾਂ ਨੂੰ ਇਹ ਕਹਾਉਂਗਾ ਕਿ Raja Warring is the best man.
ਹੂੰ
ਨਾ ਨਾ, ਉਹ ਪਤਾ ਕਿਵੇਂ ਕਹੋਗੇ?
ਜੀ
ਮੈਂ ਕੋਈ ਜ਼ਬਰਦਸਤੀ ਥੋੜੀ ਕਹੂੰਗਾ।
ਜੀ ਬਿਲਕੁਲ
You call me, I will call you back. ਹੋਰ ਕੋਈ ਲੀਡਰ ਨਹੀਂ ਕਰੂਗਾ।
ਸਰ।
I will ਨਹੀਂ ਨਹੀਂ ਟਰਾਈ it.
ਦੇਖੋ, ਮੈਂ ਤਾਂ Ludhiana ਦੇ ਐਮਪੀ ਜੀ ਨੂੰ ਕਹਿਣਾ, ਮੈਂ ਚਾਹੁੰਦੀ ਹਾਂ ਤੁਸੀਂ ਫੋਨ ਉਠਾਓ
ਮੈਂ ਕਹਿ ਰਿਹਾ ਸਮਰੱਥ, ਸੁਣ ਤਾਂ ਲਓ। Another after eleven days you will say he is a good man.
sir.
ਉਹ ਮੈਂ
Finger cross, I hope ਕਿ ਇਦਾਂ ਹੀ ਹੋਵੇ।
ਤੁਸੀਂ ਮੈਂ ਆਪਾਂ ਇਹ ਕਹਿੰਦੇ, ਮੇਰੀ ਗੱਲ ਸੁਣੋ।
ਅੱਛਾ, ਹੁਣ ਜਿਹੜਾ ਅੱਛਾ ਤੁਸੀਂ ਡਨ
ਦੇਖੋ, ਅਸੀਂ ਤੇ ਮਿਲ ਕੇ ਕੰਮ ਕਰਨਾ ਹੈ, ਮਿਲ ਕੇ ਕੰਮ ਕਰਨਾ ਹੈ। ਮੈਂ ਤੁਹਾਨੂੰ ਛੋਟੀ ਛੋਟੀ ਪ੍ਰੋਬਲਮਸ, ਹੁਣ ਇਹ ਵੀ ਬੈਠੇ ਆ, ਅਸੀਂ ਵੀ ਬੈਠੇ ਆ, ਅਸੀਂ ਤੁਹਾਨੂੰ ਆਪਣੇ ਏਰੀਆਜ਼ ਦੀ ਪ੍ਰੋਬਲਮਸ ਦੱਸ ਸਕਦੇ ਹਾਂ। ਠੀਕ ਹੈ, ਤੁਸੀਂ ਖੁਦ ਕਹਿ ਰਹੇ ਹੋ ਮੈਂ ਸਾਰਾ ਕੰਮ ਨਹੀਂ ਸੰਭਾਲ ਸਕਦਾ।
ਮੈਂ ਇਹ ਇਹ ਜੇ ਜਿਹੜੇ ਜੋ ਕੁਝ ਵੀ ਇਹਨਾਂ ਨੇ ਜੋ ਕੁਝ ਵੀ ਇਹਨਾਂ ਨੇ ਕਿਹਾ ਬਿਲਕੁਲ ਸਹੀ ਹੈ। ਸਾਨੂੰ ਆਪਣਾ ਕੋਈ ਪਰਸਨਲ ਕੰਮ ਨਹੀਂ ਹੈ, ਠੀਕ ਹੈ ਜੀ? ਨਾ ਇਹਨਾਂ ਨੂੰ ਕੋਈ ਪਰਸਨਲ ਕੰਮ ਹੈ, ਨਾ ਸਾਨੂੰ ਪਰਸਨਲ ਕੰਮ ਹੈ। ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਮੇਰਾ ਦਫ਼ਤਰ ਖੁੱਲ੍ਹਾ ਹੁੰਦਾ ਜੀ। ਨਾ ਮੈਂ ਕੋਈ ਐਮਐਲਏ ਆ, ਨਾ ਮੈਂ ਕੋਈ ਕਾਉਂਸਲਰ ਆ, ਨਾ ਕੋਈ ਐਮਪੀ ਆ, ਨਾ ਕੋਈ ਕੁਛ ਆ। ਮੈਂ ਪਾਰਟੀ ਦਾ ਇੱਕ ਜ਼ਿੰਮੇਵਾਰ ਕਾਰਜਕਰਤਾ।
ਸਰ ਇਹ ਵੀ।
ਇੱਥੇ ਆਮ ਦੀ ਗਵਰਨਮੈਂਟ ਹੈ, ਲੇਕਿਨ ਜਿਹੜਾ ਸਾਡਾ ਮੰਗਾ ਸ਼ਰਮਾ ਹੈ, ਉਹਨੂੰ ਤੁਸੀਂ ਜਾ ਕੇ ਇੱਕ ਵਾਰੀ ਇਤਲਾਹ ਦੇਣੀ ਹੈ ਵੀ ਆਹ ਮੇਰਾ ਕੰਮ ਹੈ।
ਹਾਂਜੀ। ਠੀਕ ਹੈ ਜੀ।
ਜੇ ਉਹ ਨਹੀਂ ਕਰਦਾ ਤਾਂ ਇੱਕ ਸਾਡੇ ਡਾਬਰ ਸਾਹਿਬ ਹੈ, ਡਾਬਰ ਸਾਹਿਬ, ਹਾਂ, ਡਾਬਰ ਸਾਹਿਬ ਨੂੰ ਦੇਣਾ, ਕਿਉਂਕਿ ਮੇਰੇ ਕੋਲੇ ਕਾਫੀ ਵੱਡਾ ਏਰੀਆ ਹੈ, ਨੌ ਹਲਕੇ ਹੈ, ਉੱਨੀ ਲੱਖ ਬੰਦਾ ਹੈ ਜਿਹੜਾ ਵੋਟਰ ਹੈ, ਅਠਾਰਾਂ ਉੱਨੀ ਲੱਖ।
ਹਾਂਜੀ, ਉਹਨਾਂ ਨੂੰ ਵੀ ਮਿਲੇ ਹੋਏ ਅਸੀਂ। ਹੂੰ। ਪਤਾ ਹੈ ਜੀ, ਹਾਂਜੀ।
ਉਹ ਹਰੇਕ ਨੂੰ ਘਰੇ ਆ ਕੇ ਮਿਲਿਆ ਨਹੀਂ ਜਾ ਸਕਦਾ।
ਬਿਲਕੁਲ ਜੀ, ਸਹੀ।
ਮੇਰਾ ਦਫ਼ਤਰ ਡੀਸੀ ਦਫ਼ਤਰ ਦੇ ਸਾਹਮਣੇ ਬੱਚਤ ਭਵਨ ਹੈ, ਜਿੱਥੇ ਆ ਮੇਰਾ ਭਰਾ ਹੈ, ਉੱਥੇ ਬਹਿੰਦਾ ਹੈ, ਛੇ ਦੇ ਛੇ ਦਿਨ ਬਹਿੰਦਾ, ਜੇ ਕੋਈ ਸਰਕਾਰੀ ਛੁੱਟੀ ਨਾ ਹੋ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਕਦੋਂ ਵੀ ਜਾਣਾ ਹੈ, ਜੇ ਤੁਹਾਡੀ ਹੋਰ ਕੋਈ ਨਹੀਂ ਸੁਣਦਾ, ਕਿਉਂਕਿ ਕੜੀ ਹੁੰਦੀ ਹੈ ਐਮਸੀ, ਐਮਐਲਏ, ਫਿਰ ਐਮਪੀ, ਫਿਰ ਮਨ ਜੇ ਉਹ ਥੱਲੇ ਕੜੀਆਂ ਮੰਨ ਲਓ ਨਹੀਂ ਕੰਮ ਕਰ ਰਹੀਆਂ, ਤਾਂ ਤੁਸੀਂ ਸਾਨੂੰ ਇਸ ਬੰਦੇ ਨੂੰ ਇਤਲਾਹ ਦੇਣੀ
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਹਰਗੋਬਿੰਦ ਨਗਰ ਹਨੂੰਮਾਨ ਮੰਦਿਰ ਪਿੱਛੇ।
ਹੈ।
ਪੱਚੀ ਤੋਂ ਵੱਧ ਮੌਤਾਂ।
देखो भाई, आ, मोदी जी के राज में इस देश के अंदर ਜਿਹੜਾ ਕਹਿੰਦੇ ਆ ਸਭ ਕੁਝ ਸੁਰੱਖਿਅਤ ਹੈ, ਕਿ ਆ ਛੱਪਨ ਇੰਚ ਦਾ ਜਿਹੜਾ ਸੀਨਾ ਹੈ, ਮੈਂ ਆਤੰਕਵਾਦ ਖਤਮ ਕਰ ਦਿੱਤਾ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਅੱਜ ਵੀ ਜੰਮੂ ਕਸ਼ਮੀਰ 'ਚ ਹੈਗੇ ਨੇ, ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤਵੱਜੋ ਦਿਓ। ਪੰਜਾਬ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਜੋ ਅੱਜ ਹੋਇਆ। ਔਰ ਨਾਲ ਹੀ ਨਾਲ ਮੈਂ ਨਿੰਦਾ ਕਰਦਾ ਕਿ ਜਿਸ ਪ੍ਰਕਾਰ ਦਾ ਆਤਮਘਾਤੀ ਇਸ ਤਰੀਕੇ ਦਾ ਸਾਡਾ ਹਮਲਾ ਹੋਇਆ, ਸਾਡੇ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇਸ਼ ਵਾਸੀਆਂ ਦੀ, ਹਿੰਦੁਸਤਾਨੀਆਂ ਦੀ, ਮੈਂ ਕਰੜੇ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਔਰ ਅਰਦਾਸ ਕਰਦਾ ਕਿ ਇਹੋ ਜਿਹੇ ਹਮਲੇ ਅਗਾਂਹ ਤੋਂ ਨਾ ਹੋਣ। ਨਾਲ ਹੀ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਲਾਲ ਆਂਖ ਸੇ ਔਰ ਕਰੜੇ ਤਰੀਕੇ ਦੇ ਨਾਲ ਪਾਕਿਸਤਾਨ ਦਾ ਔਰ ਆਤੰਕਵਾਦ ਦਾ ਜਵਾਬ ਸਾਨੂੰ ਦੇਣਾ ਚਾਹੀਦਾ, ਔਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤੇ ਇਸ ਮੁੱਦੇ ਤੇ ਸਾਰੇ ਇੱਕ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਦਾ ਇਹਨਾਂ ਦਾ ਜਵਾਬ ਦੇਣਾ ਚਾਹੀਦਾ।
ਬਾਈ ਘੇਰਿਆ ਨਹੀਂ, ਅਸੀਂ ਮਿਲਣ ਆਏ ਹਾਂ ਹੱਥ ਜੋੜ ਕੇ, ਜਮਾਂ ਨਾ ਘੇਰਿਆ ਨਾ ਅਸੀਂ ਘੇਰਦੇ ਆਂ, ਪਰ ਪਤਾ ਨਹੀਂ ਕਿੱਦਾਂ ਬੀਬੀ ਜੀ ਨੇ ਮਿਲਾਇਆ ਫੋਨ, ਨਾਲ ਦੀ ਨਾਲ ਬਿੱਟੂ ਖੜਕ ਪਿਆ।
ਸਰ, ਏਦਾਂ ਨਾ ਕਹੋ, ਹਮੇਸ਼ਾ ਅਵੇਲੇਬਲ ਰਹਿੰਦੇ ਆ
ਤੇ ਤੇ ਫਿਰ ਮੈਂ ਸਾਡਾ ਭਰਾ ਹੈ ਬਿੱਟੂ, ਕੋਈ ਗੱਲ ਨਹੀਂ ਜਿਉਂਦਾ। ਉਹਨੇ ਕੁਛ ਨਹੀਂ ਕਿਹਾ, ਉਹਨੇ ਕਿਹਾ ਬਈ ਇਹਨਾਂ ਦੇ ਜੋ ਕੰਮ ਹੈ ਕਰੋ, ਅਸੀਂ ਆਖਿਆ ਕਰਾਂਗੇ। ਇਹਨਾਂ ਦੇ ਫੋਨ ਤੇ ਆਇਆ ਸੀ। ਆਓ ਬੀਬੀ ਜੀ ਚੱਲੀਏ।
ਜੀ।
ਰਾਜਾ ਜੀ, ਰਾਜਾ ਜੀ, ਇੱਕ ਸਵਾਲ।
ਡੈਫੀਨਿਟਲੀ।
ਬਿਲਕੁਲ, Raja Warring ਜਿਹੜੇ ਨੇ ਅੱਜ ਇਸ ਵੇਲੇ ਪਹੁੰਚੇ ਸ਼ਿਵਾ ਨਿਊ ਸ਼ਿਵਾ ਨਗਰ ਪਹੁੰਚੇ ਕਪਿਲ ਕਤਿਆਲ ਦੇ ਘਰ। ਮੈਮ, ਕੀ ਕਹਿਣਾ ਚਾਹੋਗੇ ਤੁਸੀਂ? ਕਹਿੰਦੇ ਜੀ ਅੱਜ Raja Warring ਪਹੁੰਚੇ ਨੇ ਤੁਹਾਡੇ ਕੋਲ, ਸਮੱਸਿਆਵਾਂ ਸੁਣੀਆਂ, ਕੀ ਕਹਿਣਾ ਚਾਹੋਗੇ?
ਜੀ, ਸ਼ੁਕਰ ਕਰੋ Raja Warring ਜੀ ਇੱਥੇ ਪਹੁੰਚੇ। ਤੁਹਾਨੂੰ ਪਤਾ ਹੈ, ਅਗਰ ਐਸੀ ਨਾ ਹੁੰਦਾ ਤੇ ਆਮ ਜਨਤਾ ਦੀ ਆਵਾਜ਼ ਉਹਨਾਂ ਤੱਕ ਕਿੱਦਾਂ ਪਹੁੰਚਦੀ? ਅੱਜ ਉਹਨਾਂ ਦਾ ਐਡਰੈਸ Raja Warring ਜੀ ਸਾਨੂੰ ਮਿਲ ਗਏ ਨੇ, ਹੁਣ ਉਹਨਾਂ ਨਾਲ ਰੂਬਰੂ ਹੋਏ ਵੀ ਆ ਤੇ ਬੜੀ ਵਧੀਆ ਉਹਨਾਂ ਨਾਲ ਗੱਲ ਹੋਈ ਹੈ। ਪਰ ਇਹ ਕਿ ਮੁੱਦੇ ਜਿਹੜੇ ਹੈਗੇ ਆ ਉਹ ਤਾਂ ਹਮੇਸ਼ਾ ਉੱਠਦੇ ਆਏ ਹੈ ਤੇ ਔਰ ਉੱਠਦੇ ਰਹਿਣਗੇ। ਜਿੰਨੀ ਦੇਰ ਤੱਕ ਹਰ ਇੱਕ ਚੀਜ਼ ਦਾ ਇੱਕ ਸੋਲੂਸ਼ਨ ਨਹੀਂ ਮਿਲਦਾ ਹੈਗਾ, ਆਵਾਜ਼ ਤਾਂ ਇਦਾਂ ਹੀ ਉੱਠਦੀ ਰਹੇਗੀ।
ਠੀਕ ਹੈ ਜੀ।
ਦੇ ਵਿੱਚ ਮੌਜੂਦ ਨਹੀਂ ਸੀ, ਆਪਣਾ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਸੀਗੇ। ਉਸ ਤੋਂ ਬਾਅਦ ਉਹ ਫਿਰ ਉਹਨਾਂ ਨੇ ਮੇਰੀ ਵੀਡੀਓ ਦੇਖੀ ਤੇ ਮੈਨੂੰ ਵੀਡੀਓ ਦੇਖ ਕੇ ਫੋਨ ਕੀਤਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਵੜਿੰਗ ਸਾਹਿਬ, ਤੁਸੀਂ ਮੈਨੂੰ ਪੱਕਾ ਟਿਕਾਣਾ ਦੱਸ ਦਿਓ। ਤੁਸੀਂ ਮੈਨੂੰ ਕਿਹਾ ਸੀ ਦਫ਼ਤਰ ਮੇਰਾ ਬਚਤ ਭਵਨ ਦੇ ਵਿੱਚ ਹੈ, ਮੇਰੀ ਰਿਹਾਇਸ਼ ਸਾਊਥ ਸਿਟੀ ਦੇ ਵਿੱਚ ਹੈ, ਤੇ ਤੁਸੀਂ ਮੈਨੂੰ ਨਹੀਂ ਮਿਲੇ। ਇਸ ਕਰਕੇ ਮੈਨੂੰ ਆਪਣਾ ਨਿੱਜੀ ਕੋਈ ਕੰਮ ਨਹੀਂ ਹੈ, ਮੈਂ ਤਾਂ ਲੋਕਾਂ ਦੇ ਕੰਮਾਂ ਲਈ ਆਇਆ। ਮੈਨੂੰ ਲੋਕਾਂ ਦਾ ਦਰਦ ਦਿਖਦਾ ਨਹੀਂ, ਦੇਖਿਆ ਨਹੀਂ ਜਾਂਦਾ। ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਰੂਟੀਨ ਸਿਰ ਇੱਥੇ ਲੋਕ ਆਉਂਦੇ ਆ, ਕਿਉਂਕਿ ਉਹ ਬੜੀ ਉਮੀਦ ਦੇ ਨਾਲ ਆਉਂਦੇ ਆ ਕਿ ਹਾਂ ਵੀ ਸਾਨੂੰ ਇਨਸਾਫ ਮਿਲੇਗਾ। ਤੇ ਇਸ ਕਰਕੇ ਮੈਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਮੁਸ਼- ਮੁਸ਼ਕਿਲਾਂ ਸੀ ਉਹਨਾਂ ਨੂੰ ਮੁਸ਼ਕਿਲਾਂ ਦੇ ਨਾਲ ਰੂਬਰੂ ਕਰਾਇਆ ਤੇ ਉਹਨਾਂ ਨੇ ਵਿਸ਼ਵਾਸ ਜਤਾਇਆ ਕਿ ਹਾਂ ਵੀ ਮੈਂ ਜਿਹੜੇ ਤੁਸੀਂ ਕੰਮ ਕਹੋਗੇ ਤੁਹਾਡੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਕਿਉਂਕਿ ਚਾਹੇ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਆ, ਮੈਂ ਬੀਜੇਪੀ ਨਾਲ ਸੰਬੰਧਿਤ ਆ, ਲੇਕਿਨ ਜਿਹੜਾ ਐਮਪੀ ਹੁੰਦਾ, ਚਾਹੇ ਕੋਈ ਐਮਐਲਏ ਬਣ ਜਾਏ, ਚਾਹੇ ਕੋਈ ਐਮਪੀ ਬਣ ਜਾਏ, ਚਾਹੇ ਮੁੱਖ ਮੰਤਰੀ ਬਣ ਜਾਏ, ਚਾਹੇ ਪ੍ਰਧਾਨ ਮੰਤਰੀ ਬਣ ਜਾਏ, ਉਹ ਸਾਰੇ ਲੋਕਾਂ ਦਾ ਸਾਂਝਾ ਹੁੰਦਾ। ਤੇ ਇਸ ਕਰਕੇ ਮੈਂ ਵੜਿੰਗ ਸਾਹਿਬ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਲਦੀ ਲੋਕਾਂ ਦਾ ਸਮਾਧਾਨ ਕੀਤਾ ਜਾਏਗਾ।
ਅੱਛਾ, ਤੁਸੀਂ ਚਾਰ ਮੁੱਦਿਆਂ ਦਾ ਅ, ਅ, ਚੱਕਿਆ ਵਾ, ਠੀਕ ਹੈ, ਕਿ ਇੱਕ ਸਿਵਲ ਹਸਪਤਾਲ, ਇੱਕ ਬੁੱਢਾ ਦਰਿਆ, ਇੱਕ ਲਾਅ ਐਂਡ ਆਰਡਰ ਤੇ ਜਿਹੜੇ ਕਾਫੀ ਹਾਲਾਤ ਖਰਾਬ ਹੋਏ ਪੰਜਾਬ ਦੇ, ਉਸ ਨੂੰ ਲੈ ਕੇ ਮੁੱਦਾ ਚੱਕੇ ਨੇ। ਉਸ ਦੌਰਾਨ ਕੀ ਕਿਹਾ Raja Warring ਨੇ?
ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਜਿਹੜਾ ਲੁ- ਸਭ ਤੋਂ ਵੱਡਾ ਕੋਹੜ ਲੁਧਿਆਣੇ ਦਾ ਬੁੱਢਾ ਨਾਲਾ, ਜਿਹੜੇ ਬੁੱਢੇ ਨਾਲੇ ਦੇ ਆਸੇ-ਪਾਸੇ ਲੋਕ ਰਹਿੰਦੇ ਨੇ, ਉਹ ਨੱਬੇ ਪਰਸੈਂਟ ਕੈਂਸਰ ਦੇ ਨਾਲ ਪੀੜਿਤ ਨੇ, ਤੇ ਜਿਹੜੀ ਉੱਥੇ ਜਿਹੜੀ ਆਬਾਦੀ ਹੈ ਉਹ ਬੜੀ ਹੀ ਗਰੀਬ ਤਬਕੇ ਦੀ ਹੈ, ਤੇ ਜਿਹੜੇ ਲੋਕ ਪਹਿਲੇ ਹੀ ਗਰੀਬੀ ਤੋਂ ਜੂਝ ਰਹੇ ਹੈ, ਉੱਤੋਂ ਉਹਨੂੰ ਬਿਮਾਰੀ ਪੈ ਗਈ ਕੈਂਸਰ ਨਾਮਕ। ਤੇ ਜਦੋਂ ਕੈਂਸਰ ਕਿਸੇ ਬੰਦੇ ਨੂੰ ਹੋ ਜਾਂਦਾ ਤੇ ਜਿਸ ਜਦੋਂ ਕੈਂਸਰ ਪੀੜਿਤ ਦੇ ਜੋ ਬੀਤਦੀ ਹੈ ਉਹਦੇ ਪਰਿਵਾਰ ਤੇ ਬੀਤਦੀ ਹੈ, ਉਹੀ ਜਾਣਦਾ, ਕਿਉਂਕਿ ਜਿਸ ਤਨ ਲਾਗੇ ਵੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਵੜਿੰਗ ਸਾਹਿਬ ਨੂੰ ਬੇਨਤੀ ਕੀਤੀ ਕਿ ਐਮਪੀ ਦਾ ਇੱਕ ਕੋਟਾ ਹੁੰਦਾ ਕਿ ਜਿਹੜੇ ਉੱਥੇ ਆਪਣਾ ਕੈਂਸਰ ਪੀੜਿਤ ਨੇ, ਮੈਂ ਉਹਨਾਂ ਨੂੰ ਤੁਹਾਨੂੰ ਲਿਸਟ ਦੇ ਦੂੰਗਾ, ਉਹਨਾਂ ਦਾ ਜਲਦ ਆਪਣਾ ਜਿਹੜਾ ਫੰਡ ਆਉਂਦਾ ਉਹਨਾਂ ਨੂੰ ਤੁਸੀਂ ਇਲਾਜ ਦੇ ਵਿੱਚ ਮਦਦ ਹੋ ਜਾਏਗੀ, ਉਹਨਾਂ ਦੀ ਮਾਲੀ ਸਹਾਇਤਾ ਹੋ ਜਾਏਗੀ। ਤੁਸੀਂ ਉਹਨਾਂ ਤੁਹਾਨੂੰ ਲਿਸਟ ਦੇ ਦੂੰਗਾ, ਉਹਨਾਂ ਦੀ ਮਾਲੀ ਸਹਾਇਤਾ ਕਰਵਾ ਦੇਣਾ ਤੇ ਤੁਹਾਡੀ ਬੜੀ ਮਿਹਰਬਾਨੀ ਹੋਏਗੀ। ਤੇ ਰਹੀ ਗੱਲ ਦੂਜੀ, ਇੱਕ ਮੰਦਰ ਦਾ ਮਸਲਾ ਸੀ, ਇੱਕ ਲੇਡੀ ਸੀ, ਉਹਨਾਂ ਨੂੰ ਪੁਲਿਸ ਦੇ ਵਿੱਚ ਇਨਸਾਫ ਨਹੀਂ ਮਿਲ ਰਿਹਾ ਸੀ। ਇੱਕ ਸਰਦਾਰ ਜੀ ਸੀਗੇ, ਉਹਨਾਂ ਚੁਰਾਸੀ ਦੇ ਭਟਕ ਰਹੇ ਨੇ ਕਿ ਉਹਨਾਂ ਦਾ ਰਹਿਣ ਦਾ ਬਸੇਰਾ ਨਹੀਂ ਹੈਗਾ।
ਵਿੱਚ ਵਿੱਚ ਹੰਗਾਮਾ ਵੀ ਹੋ ਗਿਆ ਸੀਗਾ ਚਲਦੀ ਮੀਟਿੰਗ ਦੇ ਵਿੱਚ ਕਿ ਹਾਂ ਵੀ ਚਲੋ ਯਾਰ, ਇੱਥੇ ਇਨਸਾਫ ਨਹੀਂ ਮਿਲ ਰਿਹਾ ਹੈਗਾ।
ਇੱਦਾਂ ਦੀ ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ ਮੇਰੀ, ਜਿਹੜੇ ਹੁਣ ਇੱਕ ਬੰਦੇ ਦੋ ਘੰਟੇ ਦੇ ਵੇਟ ਕਰ ਰਹੇ ਸੀ ਕਿ ਰਾਜਾ ਜੀ ਆਣਗੇ, ਤੇ ਉਹਨਾਂ ਨੂੰ ਬਜ਼ੁਰਗ ਸਰੀਰ ਹੈ ਯਾਰ, ਸੱਤਰ ਪਝੱਤਰ ਸਾਲ ਦੇ ਇਨਸਾਨ ਹੈ, ਉਹਨਾਂ ਕੋਲ ਗਰਮੀ ਨਹੀਂ ਬਰਦਾਸ਼ਤ ਹੋਈ, ਉਹਨਾਂ ਨੇ ਕਹਿ ਤਾ। ਲੇਕਿਨ ਮੈਂ ਵੜਿੰਗ ਸਾਹਿਬ ਕੋਲ ਬੇਨਤੀ ਕਰਦਾ, ਜੇ ਉਹਨਾਂ ਨੇ ਜੋ ਇੱਥੇ ਕਿਹਾ ਉਹੀ ਗੱਲਾਂ ਤੇ ਖਰੇ ਉਤਰਨ ਤੇ ਲੁਧਿਆਣੇ ਦਾ ਵਿਕਾਸ ਕਰਾਉਣ, ਕਿਉਂਕਿ ਕਪਿਲ ਕਤਿਆਲ ਨੂੰ ਪਰਸਨਲ ਤਾਂ ਕੋਈ ਕੰਮ ਹੈ ਨਹੀਂ। ਜੋ Ludhiana ਲੁਧਿਆਣੇ ਦੇ ਲੋਕਾਂ ਦੇ ਕੰਮ ਹੋਣਗੇ, ਜੇ ਉਹਨਾਂ ਦੇ ਕੰਮ ਸਹੀ ਟਾਈਮ ਤੇ ਹੋ ਜਾਣਗੇ, ਤੇ ਮੈਂ ਦਿਲੋਂ ਵੜਿੰਗ ਸਾਹਿਬ ਦਾ ਖੁਦ ਧੰਨਵਾਦ ਕਰਨ ਜਾਊਂਗਾ ਉੱਥੇ।
ਬਿਲਕੁਲ, ਜੋ ਵੀ ਕਤਿਆਲ ਸਾਹਿਬ ਕਹਿਣਗੇ ਉਹਨਾਂ ਨੂੰ ਬਿਲ- ਬਿਲਕੁਲ ਸਾਈਨ ਮੇ ਤੋਂ ਬਿਨਾਂ ਪੁੱਛੇ ਦੇ ਦੇਣਾ। ਜਿੰਨੇ ਵੀ ਕੇਸ ਹੋਣਗੇ ਕੈਂਸਰ ਦੇ ਜਾਂ ਕੁਝ ਹੋਣਗੇ, ਉਹਨਾਂ ਨੂੰ ਅਮ, ਇਲਾਜ ਜ਼ਰੂਰ ਉਹਨਾਂ ਦਾ ਕੀਤਾ ਜਾਵੇਗਾ।
ਕਤਿਆਲ ਸਾਹਿਬ ਨੇ ਪਰਸਨਲ ਕੋਈ ਕੰਮ ਨਹੀਂ ਕਰਾਣੇ ਬੇਰੀ ਸਾਹਿਬ, ਲੋਕਾਂ ਦੇ ਕੰਮ ਕਰਾਣੇ ਆ ਤੇ ਉਹ ਕਰਾਂਦਾ ਰਹੂੰਗਾ।
ਅੱਛਾ, ਤੇ ਲੋਕੇ ਲੋਕੀ ਉਹ ਸਮਾਜ ਸੇਵੀ ਆ ਆਪਾਂ ਇੱਕ ਆਪਾਂ ਆਪਾਂ
ਬਿਲਕੁਲ, ਮੈਂ ਆਪਾਂ ਸਮਾਜ ਸੇਵੀ ਹਾਂ। ਮੈਂ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਯੁਵਾ ਮੋਰਚਾ ਦਾ ਪ੍ਰਦੇਸ਼ ਦਾ ਪ੍ਰਵਕਤਾ, ਉੱਥੇ ਹੀ ਲੁਧਿਆਣੇ ਦਾ ਜ਼ਿੰਮੇਵਾਰ ਨਾਗਰਿਕ ਵੀ ਹਾਂ, ਕਿਉਂਕਿ ਮੈਂ ਸਵੇਰੇ ਉੱਠਦਾ ਜਦੋਂ ਤੇ ਪਰਮਾਤਮਾ ਦੇ ਅੱਗੇ ਮੇਰੀ ਇੱਕੋ ਹੀ ਅਰਦਾਸ ਹੁੰਦੀ ਹੈ, ਮੇਰੇ ਹੱਥੋਂ ਅਗਰ ਕਿਸੇ ਦਾ ਚੰਗਾ ਹੋਵੇ ਨਾ ਹੋਵੇ, ਲੇਕਿਨ ਮੇਰੇ ਹੱਥੋਂ ਕਿਸੇ ਦਾ ਮਾੜਾ ਨਾ ਹੋਵੇ। ਜਦੋਂ ਕੋਈ ਦੀਨ ਦੁਖੀਆ ਮੇਰੇ ਦਫ਼ਤਰ ਆਂਦਾ ਹੈ, ਰੋਂਦਾ ਤੇ ਮੇਰੇ ਕੋਲ ਉਹਦਾ ਦੁੱਖ ਦੇਖਿਆ ਨਹੀਂ ਜਾਂਦਾ, ਤਦ ਮੈਂ ਤਿੰਨ ਵਜੇ।
ਕਤਿਆਲ ਸਾਹਿਬ, ਤਾਂ ਹੀ ਤਾਂ ਹੀ ਤਾਂ ਹੀ ਉਹਨਾਂ ਨੇ ਕਿਹਾ ਕਿ ਇੱਕ ਜੋ ਬਿਨਾਂ ਪੁੱਛੇ ਸਾਈਨ ਕਰਕੇ ਦੇ ਦਿਓ ਲੈਟਰ।
ਇਹ ਅੱਜ ਕਹਿ ਗਏ ਨੇ, ਜੋ ਦੇਣਗੇ ਉਹ ਵਕਤ ਦੱਸੇਗਾ।
ਅੱਛਾ, ਇਹ ਇਹਦੇ ਇਹਦੇ ਤੇ ਹਾਲੇ ਹੋਰ ਚਰਚਾ ਹੋਏਗੀ।
ਮੈਂ ਮੈਂ ਨਹੀਂ ਨਹੀਂ ਚਰਚਾ ਨਹੀਂ ਹੋਏਗੀ। ਮੈਂ ਤੁਹਾਨੂੰ ਫਿਰ ਗੱਲ ਕਹੀ ਹੈ, ਜੇ ਉਹ ਕਹਿੰਦੇ ਨੇ ਕਿ ਹਾਂ ਵੀ ਸਾਈਨ ਕਰਕੇ ਦੇ ਦਿਓ, ਤੇ ਮੈਂ ਜਿਹੜੇ ਐਪਲੀਕੈਂਟ ਨੇ, ਜਿਹੜੇ ਮਦਈ ਨੇ, ਜਿਹੜੇ ਜਿਨ੍ਹਾਂ ਨੂੰ ਵਾਕਈ ਮਦਦ ਦੀ ਜ਼ਰੂਰਤ ਹੈ, ਕਿਸੇ ਨੂੰ ਪੁਲਿਸ ਧੱਕਾ ਕਰ ਰਹੀ ਹੈ, ਕਿਸੇ ਨਾਲ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਧੱਕਾ ਕਰ ਰਿਹਾ, ਕਿਸੇ ਨਾਲ ਕੋਈ ਨਿੱਜੀ ਦਾ ਧੱਕਾ ਕਰ ਰਿਹਾ, ਮੈਂ ਉਹਨਾਂ ਨੂੰ ਉੱਥੇ ਲੈ ਜਾਊਂਗਾ, ਉਹਨਾਂ ਨੂੰ ਇਨਸਾਫ ਮਿਲ ਜੇ, ਬਸ ਹੋਰ ਕੀ ਹੈ।
ਬਿਲਕੁਲ, ਇਹ ਸਨ ਸੀਗੇ ਕਪਿਲ ਕਤਿਆਲ, ਜੋ ਕਿ ਅੱਜ Raja Warring ਇਹਨਾਂ ਦੇ ਘਰੇ ਪਹੁੰਚੇ। ਅ, ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।